ਦੇਸ਼ਾਂ ਵਿਦੇਸ਼ਾਂ ਵਿੱਚ ਵਸੇ ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰਬਾਣੀ ਦੇ ਬੋਲ ਨੇ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਆਪ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਜ਼ਬੇ ਨਾਲ ਆਪਣੀ ਉੱਮਤ ਨੂੰ, ਸਿੱਖ ਕੌਮ ਦਾ ਨਾਮ ਉੱਚਾ ਕੀਤਾ ਹੈ ਔਰ ਰਲ ਮਿਲ ਕੇ ਹੜ੍ਹ ਪੀੜਤਾਂ ਦੀ ਬਾਂਹ ਫੜੀ ਹੈ। ਇਹ ਆਪ ਜੀ ਦਾ ਯੋਗਦਾਨ, ਆਪ ਜੀ ਦੀ ਸੇਵਾ ਪਰਮਾਤਮਾ ਨੇ ਥਾਏ ਪਾਈ ਹੈ। ਪੰਜਾਬੀਓ, ਫਿਲਹਾਲ ਆਪ ਜੀ ਨੇ ਜਿਸ ਤਰ੍ਹਾਂ ਜਨ ਜੀਵਨ ਨੂੰ ਬਚਾਉਣ ਲਈ ਆਪਣੀ ਰਾਤ ਦਿਨ ਇੱਕ ਕਰ ਦਿੱਤੀ। ਇਹ ਪਾਣੀ ਸੁੱਕਣ ਤੋਂ ਬਾਅਦ, ਹੜ੍ਹਾਂ ਦਾ ਜਿਹੜਾ ਪਾਣੀ ਇਤਨਾ ਚੜ੍ਹ ਕੇ ਆਇਆ, ਇਹ ਖਤਮ ਹੋਣ ਤੋਂ ਬਾਅਦ ਸਾਡੀ ਹੋਰ ਡਿਊਟੀ ਬਣ ਜਾਣੀ ਹੈ ਕਿ ਅਸੀਂ ਇਹਨਾਂ ਦਾ ਵਸੇਬਾ ਕਰਾਉਣਾ ਹੈ। ਫਿਰ ਇਹਨਾਂ ਦੇ ਅੰਦਰ ਉਹ ਖੁਸ਼ੀ ਖਲੂਸ ਭਰਨਾ ਹੈ। ਉਹ ਤਾਂ ਹੀ ਭਰ ਸਕਦੇ ਜੇ ਸਾਰੇ ਰਲ ਮਿਲ ਕੇ ਪੰਜਾਬੀ ਇਹਨਾਂ ਦੀ ਬਾਂਹ ਫੜਨ। ਕਿਸੇ ਹੋਰ ਦੇ ਹੱਥਾਂ ਵੱਲ ਵੇਖਣ ਦੀ ਲੋੜ ਨਹੀਂ, ਨਾ ਹੀ ਕਿਸੇ ਤੇ ਗਿਲਾ ਕਰਨ ਦੀ ਲੋੜ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਾਡੇ ਇੰਨੇ ਪਿਤਾ ਅਮੀਰ ਨੇ, ਉਹਨਾਂ ਨੂੰ ਯਾਦ ਕਰਕੇ ਜਿਹੜਾ ਸਿੱਖ ਸਿੰਘ ਤੁਰਦਾ ਹੈ, ਉਹ ਹਮੇਸ਼ਾ ਸਫਲ ਹੁੰਦਾ ਹੈ, ਉਹਦਾ ਮਾਨਸਿਕ ਮੰਡਲ ਬਹੁਤ ਉੱਚਾ ਹੋ ਜਾਂਦਾ ਹੈ। ਤੋ ਆਪਾਂ ਰਲ ਮਿਲ ਕੇ ਅਗਲੀ ਡਿਊਟੀ ਆਪਣੀ ਇਹ ਨਿਭਾਉਣੀ ਹੈ ਕਿ ਜਦੋਂ ਪਾਣੀ ਖਤਮ ਹੁੰਦਾ ਹੈ, ਸੁੱਕ ਜਾਂਦਾ ਹੈ, ਉਸ ਤੋਂ ਬਾਅਦ ਇਹਨਾਂ ਦੇ ਵਸੇਬੇ ਦੇ ਲਈ ਸਾਰਿਆਂ ਨੇ ਰਲ ਮਿਲ ਕੇ ਆ ਮਾਲਕ ਵੱਲੋਂ ਦਿੱਤੀ ਹੋਈ ਬਰਕਤ ਦੇ ਵਿੱਚੋਂ ਇੱਕ ਐਜ ਦਸਵੰਧ ਦੇ ਤੌਰ ਦੇ ਉੱਤੇ ਆਪਣੀ ਮਾਇਆ ਭੇਟ ਕਰਕੇ ਕਿਸੇ ਚੰਗੇ ਹੱਥਾਂ ਦੇ ਵਿੱਚ, ਚੰਗੀ ਸੰਸਥਾ ਦੇ ਆਪਾਂ ਪੈਸੇ ਦੇਣੇ ਆ, ਜਿਹੜੀ ਸੰਸਥਾ ਦੇ ਅੰਦਰ ਜਜ਼ਬਾ ਹੈ ਕਿਸੇ ਨੂੰ ਉਠਾਉਣ ਦਾ। ਤੋ ਇਸ ਕਰਕੇ ਸਾਨੂੰ ਹੁਣ ਸੁਚੇਤ ਹੋਣ ਦੀ ਇਹ ਲੋੜ ਹੈ ਕਿ ਆਪਾਂ ਆਵਾਗੁਣ ਉਹਨਾਂ ਨੂੰ ਸੇਵਾ ਨਾ ਦਈਏ ਜਿਹੜੇ ਅੱਗੇ ਪਹੁੰਚਾਉਂਦੇ ਨਹੀਂ ਨੇ, ਉਹਨਾਂ ਨੂੰ ਸੇਵਾ ਦਈਏ ਜਿਹੜੇ ਜ਼ਰੂਰਤਮੰਦਾਂ ਨੂੰ ਜਾ ਕੇ ਉਹਨਾਂ ਦੀ ਹਰ ਜ਼ਰੂਰਤ ਨੂੰ ਪੂਰਾ ਕਰਦੇ ਆ। ਬਿਲਕੁਲ ਸੁਚੇਤ ਹੋ ਕੇ ਆਪਣਾ ਦਾਨ ਉਹਨਾਂ ਨੂੰ ਦਈਏ ਜਿਹੜੇ ਸੱਜਣ ਦਾਨੀ ਸੱਜਣ ਨੇ ਔਰ ਜਿਹੜੇ ਹਮੇਸ਼ਾ ਹੀ ਇਹੋ ਜਿਹੇ ਹਾਲਾਤਾਂ ਵਿੱਚ ਲੋਕਾਂ ਦੀ ਮਦਦ ਕਰਦੇ ਨੇ। ਮਹਾਰਾਜ ਆਪ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।